ਜੰਗਲ ਦੇ ਵਿੱਚ ਇੱਕ ਪੀਰਾਂ ਦੀ ਜਗ੍ਹਾ, ਜੋ ਕਿ ਬਹੁਤ ਹੀ ਟੌਪ 'ਤੇ ਪਹਾੜੀ ਦੇ ਉੱਪਰ ਹਰੇਕ 31 ਮਾਰਚ ਨੂੰ ਲੱਗਦਾ ਹੈ ਬਹੁਤ ਵਿਸ਼ਾਲ ਮੇਲਾ। ਮੇਲੇ ਵਿੱਚ ਪਹੁੰਚਦੇ ਨੇ ਵੱਡੇ ਵੱਡੇ ਕਲਾਕਾਰ।
NRI ਵੀਰਾਂ ਵੱਲੋਂ ਕਰਵਾਇਆ ਜਾਂਦਾ ਹੈ ਵਿਸ਼ਾਲ ਭੰਡਾਰਾ। ਭੰਡਾਰੇ ਵਿੱਚ ਲੱਗਦੀਆਂ ਨੇ ਫੁੱਲ ਰੌਣਕਾਂ। ਪਿੰਡ ਵਾਲਿਆਂ ਵੱਲੋਂ ਕੀਤੇ ਜਾਂਦੇ ਨੇ ਫੁੱਲ ਪ੍ਰਬੰਧ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਰਮਵੀਰ। ਅਸੀਂ ਉਹੀ ਡਾਡੇ ਦੇ ਜੰਗਲਾਂ ਦੇ ਵਿੱਚ ਹਾਂ ਜੀ। ਇਹ ਜੰਗਲ ਬਹੁਤ ਹੀ ਵੱਡਾ ਆ, ਕੰਢੀ ਏਰੀਏ ਦਾ ਸਭ ਤੋਂ ਵੱਡਾ ਜੰਗਲ ਆ ਜੀ ਇਹ। ਹੁਣ ਅਸੀਂ ਇੱਕ ਚੱਲੇ ਹਾਂ ਅੰਦਰ ਜੰਗਲ ਦੇ ਵਿੱਚ, ਇੱਕ ਪਹਾੜ ਦੇ ਉੱਪਰ ਪੀਰਾਂ ਦੀ ਜਗ੍ਹਾ ਹੈ ਜੀ। ਉਹ ਪੀਰਾਂ ਦੀ ਜਗ੍ਹਾ ਬਹੁਤ ਹੀ ਵੱਡੀ ਜਗ੍ਹਾ ਹੈ ਜੀ, ਬਹੁਤ ਪੁਰਾਣੀ ਜਗ੍ਹਾ ਆ। ਸਾਨੂੰ ਪਤਾ ਲੱਗਾ ਸੀ ਇੱਥੇ ਹਰੇਕ ਮਾਰਚ ਮਹੀਨੇ ਇੱਕ ਵਿਸ਼ਾਲ ਭੰਡਾਰਾ ਹੁੰਦਾ ਆ। NRI ਵੀਰ ਉਹਨੂੰ ਭੰਡਾਰੇ ਨੂੰ ਕਰਵਾਉਂਦੇ ਆ। ਦੇਖੋ ਜੀ, ਕਿੰਨੀਆਂ ਸੋਹਣੀਆਂ ਪਹਾੜੀਆਂ ਸੀ ਜੀ। ਉਸ ਤੋਂ ਬਾਅਦ ਅਸੀਂ ਚੱਲੇ ਸੀ ਅੱਗੇ ਆਪਣੀ ਲੋਕੇਸ਼ਨ 'ਤੇ, ਪੀਰਾਂ ਦੀ ਜਗ੍ਹਾ 'ਤੇ। ਕਾਫੀ ਦੂਰ ਆ ਇੱਥੋਂ, ਤਕਰੀਬਨ 5 ਤੋਂ 6 ਕਿਲੋਮੀਟਰ ਦਾ ਸਫ਼ਰ ਆ। ਜਿਸ ਥਾਂ 'ਤੇ ਪੀਰਾਂ ਦੀ ਜਗ੍ਹਾ ਹੈ ਜੀ, ਉਸ ਥਾਂ ਤੋਂ ਹੁੰਦੇ ਹੋਏ ਜਦੋਂ ਅਸੀਂ ਜਾਂਦੇ ਹਾਂ, ਇੱਕ ਖੱਡ ਦੇ ਵਿੱਚੋਂ ਜਾਣਾ ਪੈਂਦਾ ਆ। ਅਤੇ ਜਦੋਂ ਅਸੀਂ ਉੱਥੇ ਪੁੱਜਾਂਗੇ, ਤੁਹਾਨੂੰ ਦਿਖਾਵਾਂਗੇ ਕਿ ਉਸ ਖੱਡ ਦੇ ਵਿੱਚੋਂ ਲੰਘਦੇ ਬਹੁਤ ਵੱਡੇ ਵੱਡੇ ਪੱਥਰ ਵਾ ਉਸ ਖੱਡ ਦੇ ਵਿੱਚ। ਇੱਕ ਟਾਈਮ 'ਤੇ ਕਹਿੰਦੇ ਉੱਥੋਂ ਖੱਡ ਵਿੱਚੋਂ ਜਾਂਦੇ ਹੋਏ ਸੀਗੇ ਜੀ, ਇੱਥੇ ਸਾਨੂੰ ਛੋਟੇ ਛੋਟੇ ਪੰਛੀ ਮਿਲੇ ਆ। ਉਹ ਅਸੀਂ ਪਿੱਛੇ ਰਿਕਾਰਡ ਨਹੀਂ ਹੋਏ, ਫੋਨ ਬੰਦ ਹੋ ਗਿਆ ਸੀਗਾ। ਅਤੇ ਜਾ ਰਹੇ ਹਾਂ ਖੱਡ ਵਿੱਚੋਂ ਅੱਗੇ, ਹੌਲੀ ਹੌਲੀ ਪਾਣੀ ਜ਼ਿਆਦਾ ਵਧਣ ਲੱਗ ਪੈਂਦਾ ਆ ਜੀ। ਜਦੋਂ ਜਾ ਰਹੇ ਸੀ, ਫਿਰ ਥੋੜ੍ਹਾ ਬਹੁਤਾ ਰੁਕ ਕੇ ਅਸੀਂ ਉੱਥੇ ਲੋਕੇਸ਼ਨ 'ਤੇ ਦੇਖਿਆ, ਫੋਟੋਗ੍ਰਾਫ ਕੀਤੀਆਂ। ਅਤੇ ਅੱਗੇ ਆਓ ਜੀ, ਤੁਹਾਨੂੰ ਅੱਗੇ ਲੈ ਚੱਲਦੇ ਹਾਂ, ਤੁਹਾਨੂੰ ਦੱਸਾਂਗੇ ਕਿ ਇੱਥੇ ਕੀ ਕੁਛ ਹੈਗਾ ਆ। ਆਹ ਦੇਖੋ, ਬਾਈਕ 'ਤੇ ਜਾ ਰਹੇ ਸੀ, ਪਾਣੀ ਦਾ ਕਾਫੀ ਵਹਾਅ ਤੇਜ਼ ਆ। ਇਸ ਜੰਗਲ ਦੇ ਵਿੱਚ ਨਾ ਲੋਕੀ ਪਹਾੜਾਂ ਦੇ ਉੱਪਰੋਂ ਘਾਹ ਇਕੱਠਾ ਕਰਕੇ ਲੈ ਕੇ ਆਉਂਦੇ ਆ, ਉਹਦੀਆਂ ਰੱਸੀਆਂ ਬਣਦੀਆਂ ਆ ਜੀ ਜਿਹੜੀਆਂ ਉਹ ਫਿਰ ਮਾਰਕੀਟ 'ਚ ਆ ਕੇ ਵੇਚਦੇ ਆ। ਵੇਚ ਕੇ ਤਾਂ ਉਹਨਾਂ ਆਪਣਾ ਘਰ ਦਾ ਗੁਜ਼ਾਰਾ ਕਰਦੇ ਆ। ਬਹੁਤ ਹੀ ਕਹਿੰਦੇ ਗਰੀਬ ਲੋਕ ਆ ਇਸ ਪਿੰਡ ਦੇ, ਕਿ ਜਿਹੜੇ ਜੰਗਲ ਦੇ ਵਿੱਚੋਂ ਲੱਕੜੀਆਂ ਇਕੱਠੀਆਂ ਕਰਕੇ ਉਹ ਵੀ ਵੇਚਦੇ ਆ, ਫਿਰ ਘਾਹ ਇਕੱਠਾ ਕਰਕੇ ਉਹ ਵੀ ਵੇਚਦੇ ਆ। ਘਾਹ ਜਿਹੜਾ ਕਈਆਂ ਨੂੰ ਉਹਦੀਆਂ ਰੱਸੀਆਂ ਬਣਾ ਕੇ ਵੇਚਦੇ ਆ। ਇੱਥੇ ਅਸੀਂ ਰੁਕੇ ਸੀਗੇ। ਲੋਕੇਸ਼ਨ ਚੈੱਕ ਕਰੋ, ਕਿੰਨੀ ਸੋਹਣੀ ਲੋਕੇਸ਼ਨ ਆ। ਮਤਲਬ ਪਹਾੜ ਇੱਦਾਂ ਚਮਕਦੇ ਜਿੱਦਾਂ ਸੋਨੇ ਦੇ ਪਹਾੜ ਹੁੰਦੇ ਆ, ਇੱਦਾਂ ਚਮਕ ਰਹੇ ਸੀਗੇ। ਬਹੁਤ ਵਧੀਆ ਮੌਸਮ ਸੀਗਾ। ਉਸ ਤੋਂ ਬਾਅਦ ਅਸੀਂ ਜਦੋਂ ਗਏ ਹਾਂ, ਇੱਥੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਸੀਗੀ। ਰਸਤੇ 'ਚ ਜਾਂਦੇ ਜਾਂਦੇ ਜਦੋਂ ਅਸੀਂ ਗਏ ਹਾਂ, ਸਾਨੂੰ ਰਸਤੇ ਦੇ ਵਿੱਚ ਕੁਛ ਵਧੀਆ ਪਿੰਡ ਦੇ ਲੋਕ ਵੀ ਮਿਲੇ। ਸਾਨੂੰ ਉਹਨਾਂ ਨੇ ਆਪਣੇ ਸਟਰਗਲ ਬਾਰੇ ਦੱਸਿਆ ਕਿ ਅਸੀਂ ਇੱਥੇ ਬਹੁਤ ਜ਼ਿਆਦਾ ਸਟਰਗਲ ਕਰਦੇ ਹਾਂ, ਕਿ ਮਤਲਬ ਸਾਨੂੰ ਘਾਹ ਇਕੱਠਾ ਕਰਕੇ ਵੇਚਣਾ ਪੈਂਦਾ ਆ, ਫਿਰ ਅਸੀਂ ਘਰ ਦਾ ਰੋਟੀ ਪਾਣੀ ਜੋ ਵੀ ਆਟਾ ਵਗੈਰਾ ਲੈ ਕੇ ਆਉਂਦੇ ਹਾਂ। ਇਹ ਮਤਲਬ ਇੱਥੋਂ ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ, ਤੁਸੀਂ ਆਉਂਦੇ ਆ, ਪਲੀਜ਼ ਧਿਆਨ ਨਾਲ ਆਇਓ। ਇਹ ਇੱਥੇ ਨਾ ਦਲਦਲ ਦਾ ਪਤਾ ਨਹੀਂ ਲੱਗਦਾ। ਸਾਡਾ ਤਿੰਨ ਚਾਰ ਵਾਰੀ ਮੋਟਰਸਾਈਕਲ ਸਲਿੱਪ ਵੀ ਹੋਇਆ ਦਲਦਲ ਦੇ ਵਿੱਚ।
ਬਹੁਤ ਖਤਰਨਾਕ ਰਸਤਾ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵੀ ਸ਼ਰਧਾਲੂ ਇੱਥੇ ਉਸ ਭੰਡਾਰੇ ਨੂੰ ਜਾਂ ਵੀਰਵਾਰ ਜਾਂ ਐਤਵਾਰ ਇਸ ਦਰਗਾਹ 'ਤੇ ਮੱਥਾ ਟੇਕਣ ਵਾਸਤੇ ਆਉਂਦੇ ਆ, ਉਹਨਾਂ 'ਚ ਕਿੰਨੀ ਵੱਡੀ ਸ਼ਰਧਾ ਹੋਊਗੀ ਕਿ ਉਹ ਇੱਥੇ ਜਗ੍ਹਾ 'ਤੇ ਆਉਂਦੇ ਆ। ਤੁਸੀਂ ਦੇਖੋ ਕਿ ਕਾਫੀ ਸਫ਼ਰ ਕਰਕੇ ਜਾਣਾ ਪੈਂਦਾ। ਅਸੀਂ ਤਾਂ ਬਾਈਕ 'ਤੇ ਗਏ ਹਾਂ। ਕਈ ਲੋਕੀ ਪਿੰਡੋਂ ਤੁਰ ਕੇ ਉਸ ਜਗ੍ਹਾ 'ਤੇ ਉੱਪਰ ਪਹਾੜ 'ਤੇ ਚੜ੍ਹਦੇ ਆ। ਜਿਹੜਾ ਪਹਾੜ 'ਤੇ ਚੜ੍ਹਦੇ ਵੀ ਆ, ਉਹ ਰਸਤਾ ਸਾਫ਼ ਨਹੀਂ ਹੈਗਾ, ਉਹ ਰਸਤਾ ਪੱਥਰਾਂ ਦੇ ਨਾਲ ਭਰਿਆ ਪਿਆ ਜੀ। ਆਹ ਦੇਖੋ ਕਿੰਨੀ ਵਧੀਆ ਲੋਕੇਸ਼ਨ ਵਾ, ਆਲੇ ਦੁਆਲੇ ਪਾਣੀ ਆ, ਨਾਲ ਜੰਗਲ ਆ ਜੀ। ਜਾਵਾਂਗੇ ਅੱਗੇ, ਸਾਡੇ ਨਾਲ ਪਿੰਡ ਵਾਲੇ ਗੱਲ ਕਰਨਗੇ। ਇੱਥੇ ਸਾਨੂੰ ਪਿੰਡ ਵਾਲੇ ਮਿਲੇ ਸੀਗੇ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕਿਹੜੀਆਂ ਪਰੇਸ਼ਾਨੀਆਂ ਦੇ ਵਿੱਚੋਂ ਇਸ ਜੰਗਲ ਦੇ ਵਿੱਚ ਵਿਚਰਦੇ ਆ। ਆਜੋ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਵਾਲਿਆਂ ਦੇ ਕੋਲ। ਇਹ ਬਜ਼ੁਰਗ ਸੀਗੇ ਜਿਹੜੇ ਉੱਪਰੋਂ ਘਾਹ ਲਾਹ ਕੇ, ਮਤਲਬ ਵੱਢ ਕੇ ਲੈ ਕੇ ਆਏ ਸੀਗੇ। ਇਸ ਘਾਹ ਦੀਆਂ ਇਹ ਰੱਸੀਆਂ ਬਣਾਉਂਦੇ ਆ।
ਇਹ ਭਾਜੀ ਤੁਸੀਂ ਪਹਾੜੀ ਤੋਂ ਲੈ ਕੇ ਆਏ ਆ ਜੀ, ਇਹ ਪਸ਼ੂਆਂ ਵਾਸਤੇ ਆ ਜੀ? ਰੱਸੀ ਬਣਾਉਣ ਵਾਸਤੇ। ਮਤਲਬ ਇੰਨੀ ਮਿਹਨਤ ਕਰਕੇ ਉੱਪਰੋਂ ਤੋੜ ਕੇ ਪਹਾੜੀ ਤੋਂ ਲੈ ਕੇ ਆਏ ਆ ਜੀ। ਇਹਦੀ ਫਿਰ ਮੁੜ ਕੇ ਰੱਸੀ ਬਣਾਉਂਗੇ ਜੀ, ਫਿਰ ਉਹਨੂੰ ਵੇਚਦੇ ਆ ਜੀ?
ਹਾਂ ਜੀ।
ਫਿਰ ਉਹਨੂੰ ਸੇਲ ਕਰਦੇ ਆ ਜੀ। ਮਤਲਬ ਬਹੁਤ ਮਿਹਨਤ ਵਾ ਤੁਹਾਡੀ ਇਸ ਚੀਜ਼ ਦੀ। ਇਹ ਭਾਰ ਕਿੰਨਾ ਕੁ ਹੋਊਗਾ ਜੀ ਇਹਦਾ? ਇਹਦਾ?
ਇਹ ਹੋਣੀ ਆ 30-35 ਦੇ ਗੇੜ ਵਿੱਚ।
30-35 ਕਿਲੋ ਦੇ ਵਿੱਚ।
30-35 ਆ ਗਈ।
ਠੀਕ ਹੈ ਜੀ। ਤੁਸੀਂ ਇੱਥੇ ਲੋਕਲ ਹੀ ਆ ਜੀ?
ਹਾਂ।
ਲੋਕਲ ਹੀ ਆ ਇੱਥੋਂ ਦੇ?
ਹਾਂਜੀ।
ਇਹ ਪਿੰਡ ਹੀ ਆਪਣਾ। ਕੋਈ ਇੱਥੇ ਮੁਸਲਮਾਨ ਭਾਈਚਾਰੇ ਦੀ ਇੱਥੋਂ 2-3 ਕਿਲੋਮੀਟਰ ਅੱਗੇ ਜਾ ਕੇ ਕਹਿੰਦੇ ਕੋਈ ਜਗ੍ਹਾ ਆ, ਹਰੇਕ ਮਾਰਚ ਮਹੀਨੇ ਉਹਨਾਂ ਦਾ ਭੰਡਾਰਾ ਹੁੰਦਾ ਹੈ ਜੀ। ਹਾਂਜੀ।
ਉਹ ਲੰਬੀ।
ਲੰਬੀ ਸਰਕਾਰ।
ਲੰਬੀ ਸਰਕਾਰ।
ਠੀਕ ਹੈ ਜੀ।
ਹਾਂ।
ਉਹ ਕਿੱਥੇ ਹੈ ਜੀ?
ਆਹ ਨਾਲ ਨਾਲ ਚੱਲ ਜਾਓ।
ਅੱਛਾ ਜੀ।
ਨਾਲ ਨਾਲ ਐਂ ਨੂੰ ਇਹ ਖੱਡੇ ਖੱਡੇ ਜਾਣਾ ਤੁਸੀਂ।
ਠੀਕ ਹੈ ਜੀ।
ਖੱਡੇ ਤੋਂ ਬੇੜੀ ਆਉਣੀ ਆ, ਬੇੜੀ ਨਾਲ ਗੇਟ ਆ ਨਾ, ਬੋਟ ਆ।
ਠੀਕ ਹੈ ਜੀ।
ਬੋਟ ਤੋਂ ਪਾਰ ਲੈਣਾ ਆ।
ਬਾਰਡਰ ਪਾਰ ਕਰਨਾ ਪੈਣਾ।
ਹਾਂ।
ਇਹ ਹਿਮਾਚਲ ਦਾ?
ਆਹੋ, ਆਹੋ, ਨਹੀਂ। ਉੱਥੋਂ ਹੈ ਨਾ, ਇਹ ਆ ਖੱਡ ਆ।
ਜੀ।
ਖੱਡੇ ਖੱਡੇ ਤੁਰੇ ਆ ਨਾ।
ਠੀਕ ਹੈ ਜੀ।
ਮੋਹਰੇ ਲੰਬੀ ਹੈ।
ਠੀਕ ਹੈ ਜੀ।
ਬੇੜੀ, ਜਿੱਥੇ ਬੇੜੀ ਨਹੀਂ ਆਉਂਦੀ?
ਬੇੜੀ।
ਹਾਂ।
ਅੱਛਾ ਜੀ।
ਬੇੜੀ ਦੀ ਲੰਬੀ ਹੈ ਜੀ।
ਠੀਕ ਹੈ ਜੀ।
ਹਾਂ, ਖੇਤ ਵੀ ਟੱਪ ਜਾਣਾ।
ਠੀਕ ਹੈ ਜੀ। ਹਾਂ। ਉਹਦੀ ਬਹੁਤ ਮਾਨਤਾ ਜੀ।
ਹਾਂ।
ਕਹਿੰਦੇ ਕਾਫੀ ਲੋਕ ਆਉਂਦੇ ਆ ਜੀ ਇੱਥੇ।
ਹਾਂਜੀ, ਹਾਂ, ਹਾਂ। ਮੇਲਾ ਵੀ ਹੁੰਦਾ ਉੱਥੇ 31 ਮਾਰਚ ਨੂੰ।
ਅੱਛਾ, ਮੇਲਾ ਹੁੰਦਾ ਹੈ ਜੀ।
ਤੁਸੀਂ ਦੇਖ ਸਕਦੇ ਆ, ਇਹ ਬਜ਼ੁਰਗ ਇਹ ਦਰਿਆ ਦਾ ਹੀ ਪਾਣੀ ਪੀਂਦੇ ਆ। ਉੱਪਰੋਂ ਮਿਹਨਤ ਕਰਕੇ ਆਏ ਆ ਤੇ ਇਹੀ ਦਰਿਆ ਦਾ ਪਾਣੀ ਪੀ ਰਹੇ ਆ। ਕਿੰਨਾ ਸਟਰਗਲ ਕਰ ਰਹੇ ਆ ਇਸ ਜੰਗਲ ਦੇ ਵਿੱਚ ਇਹ, ਕਿ ਇਹਨਾਂ ਨੂੰ ਪਾਣੀ ਵੀ ਇਹ ਪੀਣ ਨੂੰ ਮਿਲਦਾ ਹੈ ਜੀ। ਭਾਜੀ, ਜਿਹੜਾ ਇਹ ਪਾਣੀ ਆ ਰਿਹਾ ਹੈ ਜੀ, ਇਹ ਪਾਣੀ ਕਿੱਥੋਂ ਆਉਂਦਾ ਹੈ ਜੀ?
ਇਹ ਹਿਮਾਚਲ ਦੇ ਬਾਰਡਰ ਤੋਂ ਆਉਂਦਾ ਜੀ।
ਇਹ ਝਰਨਿਆਂ ਦਾ ਪਾਣੀ ਹੈ ਜੀ?
ਹਾਂਜੀ ਹਾਂਜੀ, ਜਿੱਦਾਂ ਪਹਾੜੀਆਂ ਸਿਮ ਦੀਆਂ, ਉਹਨਾਂ 'ਚ ਆਉਂਦਾ ਜੀ।
ਉਹਨਾਂ 'ਚ ਆਉਂਦਾ ਜੀ।
ਹਾਂਜੀ।
ਠੀਕ ਹੈ ਜੀ। ਇਹ ਪਾਣੀ ਪੀਣ ਯੋਗ ਆ? ਅਸੀਂ ਦੇਖਿਆ ਸੀ ਉਹ ਭਾਈ ਸਾਹਿਬ ਪਾਣੀ ਪੀ ਰਹੇ ਸੀਗੇ।
ਪਾਣੀ ਪੀਈਦਾ, ਇਹੀ ਪੀਈਦਾ ਜੀ। ਜੰਗਲ ਦੇ ਵਿੱਚ ਮੰਨ ਲਓ ਅਸੀਂ ਕੰਮ ਕਰਨ ਆਉਂਦੇ ਆ, ਤਾਂ ਇਹਦੇ ਸਿਰ ਤੇ ਇਹ ਗੁਜ਼ਾਰਾ ਕਰੀਦਾ।
ਹਾਂਜੀ, ਇਹ ਪਾਣੀ ਇਹੀ ਪੀ ਕੇ ਗੁਜ਼ਾਰਦੇ। ਇਹ ਪਾਣੀ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਤੁਹਾਨੂੰ?
ਕੋਈ ਪ੍ਰੋਬਲਮ ਨਹੀਂ, ਇੰਨਾ ਪ੍ਰੋਬਲਮ ਨਹੀਂ ਇੰਨਾ ਆਉਂਦੀ, ਬਸ ਪਹਿਲਾਂ ਤਾਂ ਇਹੀ ਚੱਲਦਾ ਰਿਹਾ ਪਾਣੀ, ਇੱਦਾਂ ਇਹੀ ਪੀਂਦੇ ਆ ਕਿ ਜੰਗਲ ਦੇ ਵਿੱਚ ਮੰਨ ਲਓ ਅਸੀਂ ਕੰਮ ਕਰਦੇ ਆ ਕੋਈ ਆ ਕੇ।
ਠੀਕ ਹੈ ਜੀ।
ਇਹੀ ਪਾਣੀ ਪੀਈਦਾ।
ਗਰਮੀਆਂ 'ਚ ਵੀ ਇਹੀ ਪਾਣੀ, ਸਿਆਲ 'ਚ ਵੀ ਇਹੀ?
ਗਰਮੀਆਂ 'ਚ ਸੁੱਕ ਜਾਂਦਾ ਜੀ।
ਅੱਛਾ ਜੀ।
ਫੇਰ ਦੂਰ ਚੱਲ ਜਾਂਦਾ ਪਾਣੀ, ਪਿੱਛੇ ਪਿੱਛੇ ਰਹਿ ਜਾਂਦਾ, ਜਿੱਦਾਂ ਹੁਣ ਗਰਮੀਆਂ 'ਚ ਸੁੱਕ ਜਾਣਾ ਹੈ।
ਸੁੱਕ ਜਾਣਾ, ਠੀਕ ਹੈ ਜੀ। ਤਾਂ ਇੱਥੇ ਗੁਜ਼ਾਰਾ ਕਰਨਾ ਤਾਂ ਬਹੁਤ ਔਖਾ ਭਾਜੀ ਫਿਰ।
ਫੇਰ ਤਾਂ ਇੱਦਾਂ ਹੀ ਹੈ ਜੀ।
ਠੀਕ ਹੈ ਭਾਜੀ। ਪਹਾੜੀਆਂ ਦਿਖਾਇਓ।
ਦੇਖਣਾ ਨਾ, ਕੈਮਰਾ ਹਿੱਲਦਾ ਨਹੀਂ।
ਮੇਰੀ ਬੰਦ ਕਰ ਦੇ ਵੀਰੇ। ਲਓ ਜੀ, ਅਸੀਂ ਆ ਗਏ ਆਂ ਜਗ੍ਹਾ ਤੇ, ਜਿਸ ਜਗ੍ਹਾ ਦਾ ਨਾਂ ਹੈਗਾ ਲੰਬੀ ਵਾਲੀ ਸਰਕਾਰ। ਅੱਜ ਵੀਰਵਾਰ ਦਾ ਦਿਨ ਵਾ ਜੀ। ਦੇਖ ਸਕਦੇ ਹੋ, ਸਭ ਤੋਂ ਉੱਪਰਲੀ ਜਿੱਥੇ ਦਰਖਤ ਵਾ ਜੀ, ਉੱਥੇ ਜਾਣਾ ਆ, ਉੱਥੇ ਉਹਨਾਂ ਦੀ ਜਗ੍ਹਾ ਹੈ ਜੀ, ਪਹਾੜ ਦੇ ਟੋਪੋ ਟੌਪ ਤੇ। ਤੇ ਚੱਲੇ ਆਂ ਜੀ। ਦੇਖੋ ਜੀ, ਸੰਗਤ ਆ ਰਹੀ ਹੈ। ਅੱਜ ਵੀਰਵਾਰ ਸੀ ਤੇ ਮੱਥਾ ਟੇਕ ਕੇ ਕਾਫੀ ਸੰਗਤ ਉੱਪਰੋਂ ਆ ਰਹੀ ਹੈ। ਦੇਖ ਸਕਦੇ ਤੁਸੀਂ, ਬਾਈਕ ਵੀ ਲੱਗੇ ਹੋਏ ਆ। ਮੇਨ ਗੱਲ ਆ ਕਿ ਪਹਾੜ ਦੇ ਬਿਲਕੁਲ ਟੌਪ ਤੇ ਆ। ਸੰਗਤ ਇੱਥੋਂ ਚੱਲ ਕੇ ਆਉਂਦੀ ਆ ਜੀ, ਪਾਣੀ ਦੇ ਵਿੱਚੋਂ ਪਹਾੜ ਤੇ ਹੁੰਦੇ ਹੋਏ ਉਹ ਉੱਪਰ ਜਾਂਦੇ ਆ ਜੀ।
ਇਸ ਰਸਤੇ ਸਾਨੂੰ ਪੈਦਲ ਪੈਦਲ ਹੁਣ ਜਾਣਾ ਪੈਣਾ ਆ ਤੇ ਇੱਕ ਤਰ੍ਹਾਂ ਤੁਸੀਂ ਲਾ ਲਓ ਖੱਡੇ ਹੀ ਆ ਇਹ, ਅਸੀਂ ਇਹਨੂੰ ਟੋਏ ਵੀ ਕਹਿ ਸਕਦੇ ਆ। ਤੇ ਪਾਣੀ ਆ ਰਿਹਾ ਉੱਧਰੋਂ ਸਾਈਡ ਦੇ ਉੱਪਰੋਂ, ਇਹਦੇ ਵਿੱਚੋਂ ਲੰਘ ਕੇ ਸਾਨੂੰ ਜਾਣਾ ਪੈਣਾ ਆ।
ਲਓ ਜੀ, ਲੰਬੀ ਵਾਲੀ ਸਰਕਾਰ ਦੀ ਜਿਹੜੀ ਦਰਗਾਹ ਆ, ਬਿਲਕੁਲ ਪਹਾੜ ਦੇ ਉੱਪਰ ਵਾ ਜੀ। ਤੇ 2 ਤੋਂ 3 ਕਿਲੋਮੀਟਰ ਦਾ ਟਰੈਕ ਆ ਜੀ ਇਹ। ਤੁਸੀਂ ਦੇਖੋ, ਖੱਡ ਦੇ ਵਿੱਚੋਂ ਦੀ ਜਾਣਾ ਪੈ ਰਿਹਾ ਜੀ। ਇਹ ਇੱਕ ਨਦੀ ਦਾ ਪਾਣੀ ਆਉਂਦਾ ਹੈ ਜੀ ਪੱਥਰਾਂ ਦੇ ਵਿੱਚੋਂ ਦੀ। ਤੇ ਦੇਖ ਸਕਦੇ ਹੋ, ਹੁਣ ਤਾਂ ਪਾਣੀ ਨਹੀਂ ਹੈਗਾ। ਜੇ ਤੁਸੀਂ ਇਸ ਸਾਈਡ ਤੇ ਆਉਂਦੇ ਆ ਜੀ, ਡਾਡੇ ਪਿੰਡ ਤੋਂ ਅੱਗੇ, ਆਰਮੀ ਕੈਂਪ ਤੋਂ ਅੱਗੇ ਜਾ ਕੇ ਜਦੋਂ ਬਾਰਡਰ ਹਿਮਾਚਲ ਦਾ ਸ਼ੁਰੂ ਹੋ ਜਾਂਦਾ।
ਆਹ ਰਸਤਾ ਜੀ ਬਹੁਤ ਖਤਰਨਾਕ ਰਸਤਾ ਆ ਜੰਗਲ ਦੇ ਵਿੱਚ। ਬਹੁਤ ਔਖੀ ਵੀਡੀਓ ਬਣਾਉਣੀ ਆ ਜੀ, ਇਹ ਤੁਹਾਨੂੰ ਦਿਖਾਉਣ ਵਾਸਤੇ ਹੀ ਸਾਰਾ ਕੁਝ ਕਰ ਰਹੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ, ਤਾਂ ਕਿ ਹੋਰ ਵੀਡੀਓ ਬਣਾ ਸਕੀਏ, ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਡਰ ਵੀ ਲੱਗਦਾ ਹੈ ਜੀ, ਕਿਉਂਕਿ ਇਸ ਜੰਗਲ ਦੇ ਵਿੱਚ ਤੇਂਦੂਏ ਵੀ ਹੈਗੇ ਆ ਜੀ, ਤਾਂ ਕਰਕੇ ਦੇਖਣਾ ਵੀ ਪੈ ਰਿਹਾ ਆਲੇ ਦੁਆਲੇ ਕੋਈ ਜਾਨਵਰ ਨਾ ਹੋਵੇ, ਤਾਂ ਕਰਕੇ ਉਸ ਚੀਜ਼ ਨੂੰ ਧਿਆਨ ਤੇ ਰੱਖਦੇ ਹੋਏ ਜਾਣਾ ਪੈ ਰਿਹਾ ਜੀ। ਕਿੰਨੇ ਵੱਡੇ ਵੱਡੇ ਪੱਥਰ ਵਾ ਜੀ, ਪੱਥਰਾਂ ਨੂੰ ਲੰਘ ਕੇ ਜਾਣਾ ਪੈ ਰਿਹਾ, ਦੇਖ ਸਕਦੇ ਹੋ। ਲਓ ਜੀ, ਤੁਸੀਂ ਦੇਖੋ ਪੱਥਰ ਕਿੰਨੇ ਕਿੰਨੇ ਵੱਡੇ ਆ ਜੀ। ਦੇਖੋ ਜੀ, ਕਿੱਦਾਂ ਦੇ ਪਹਾੜ ਵਾ ਜਿਹੜੇ ਪੱਥਰਾਂ ਦੇ ਰੂਪ ਦੇ ਵਿੱਚ ਡਿੱਗੇ ਪਏ ਆ ਜੀ। ਸਾਡੇ ਭਾਜੀ ਨਾਲ ਆ ਜੀ, ਜਿਹੜੇ ਸਾਡੇ ਨਾਲ ਭਾਜੀ ਆਏ, ਸਾਨੂੰ ਰਾਹ ਦੱਸ ਰਹੇ ਆ। ਇਹ ਭਾਜੀ, ਕਿਹੜੇ ਕਿਹੜੇ ਜਾਨਵਰ ਇੱਥੇ ਮਿਲਦੇ ਆ ਜੀ?
ਭਾਜੀ, ਇੱਧਰ ਸਰਾਲਾਂ।
ਅੱਛਾ ਜੀ।
ਤਾਂ ਆਮ ਹੀ ਹੁੰਦੀਆਂ, ਇਹ ਪੱਥਰਾਂ ਦੇ ਵਿੱਚ ਲੁਕੀਆਂ ਹੁੰਦੀਆਂ।
ਠੀਕ ਹੈ ਜੀ। ਭਾਜੀ, ਉਹ ਇਹ ਕਿੰਨੇ ਕਿਲੋਮੀਟਰ ਦਾ ਰਸਤਾ ਹੈ ਜੀ ਪਹਾੜੀ ਦਾ?
2 ਕਿਲੋਮੀਟਰ ਦੀ ਰੇਂਜ ਹੈ ਭਾਜੀ।
ਇਹ ਭਾਜੀ, ਫਿਰ ਤੁਸੀਂ ਡੇਲੀ ਚੜ੍ਹਦੇ ਆ ਜੀ?
ਗੇੜਾ ਲੱਗ ਹੀ ਜਾਂਦਾ ਭਾਜੀ।
ਅੱਛਾ ਜੀ, ਕਿੰਨੇ ਕੁ ਇੱਧਰ ਲੋਕੀ ਘੁੰਮਣ ਆਉਂਦੇ ਆ ਜੀ, ਮਤਲਬ ਜਿਹੜੇ?
ਵੀਰਵਾਰ ਤੇ ਐਤਵਾਰ ਆਉਂਦੇ ਆ ਭਾਜੀ।
ਵੀਰਵਾਰ ਤੇ ਐਤਵਾਰ, ਠੀਕ ਹੈ ਜੀ। ਭਾਜੀ, ਕਾਫੀ ਮਾਨਤਾ ਇਸ ਜਗ੍ਹਾ ਦੀ ਕਹਿੰਦੇ ਮੁਸਲਮਾਨ ਭਾਈਚਾਰੇ 'ਚ।
ਹਾਂਜੀ, ਹਾਂਜੀ।
ਠੀਕ ਹੈ ਜੀ।
ਦੂਰੋਂ ਦੂਰੋਂ ਆਉਂਦੇ ਆ ਕਾਫੀ ਲੋਕ।
ਠੀਕ ਹੈ ਜੀ। ਭਾਜੀ, ਆਹ ਕੀ ਚੀਜ਼ ਹੈ ਜੀ?
ਇਹ ਤਾਂ ਡੈਮ ਦੀ ਵੱਟ ਹੈ ਭਾਜੀ।
ਇਹ ਡੈਮ ਦੀ ਵੱਟ ਵਾ ਜੀ, ਮਤਲਬ ਇਹ ਪਾਣੀ ਸਾਰਾ ਡੈਮ ਨੂੰ ਜਾਂਦਾ ਹੈ ਨਾ ਜੀ?
ਇੱਧਰੋਂ ਓਵਰਫਲੋ ਹੋ ਕੇ ਪਾਣੀ ਨਿਕਲ ਜਾਂਦਾ ਜੀ।
ਓਵਰਫਲੋ ਹੋ ਕੇ, ਠੀਕ ਹੈ ਜੀ। ਤੁਸੀਂ ਲੋਕਲ ਪਿੰਡ ਦੇ ਹੀ ਆ ਵੀਰੇ?
ਹਾਂਜੀ, ਹਾਂਜੀ।
ਆ ਗਏ ਆ। ਠੀਕ ਹੈ ਜੀ। ਘੱਟੋ ਘੱਟ 2.5 ਕਿਲੋਮੀਟਰ ਦਾ ਸਫ਼ਰ ਕਰਕੇ। ਭਾਈ, ਤੁਹਾਨੂੰ ਫਿਰ ਬਾਘ ਵੀ ਦਿਖਿਆ ਜੀ ਕਦੀ ਇੱਥੇ?
ਹਾਂਜੀ, ਆਉਂਦੇ ਰਹਿੰਦੇ ਆ ਜੀ, ਸ਼ਾਮ ਨੂੰ ਦਿਖਦੇ ਆ ਪਰ।
ਤੇਂਦੂਆ ਵਗੈਰਾ ਜੀ?
ਹਾਂਜੀ।
ਠੀਕ ਹੈ ਜੀ।
ਲਓ ਜੀ, ਜਿਹੜੀ ਜਗ੍ਹਾ ਦਾ ਆਪਾਂ ਤੁਹਾਨੂੰ ਕਹਿ ਰਹੇ ਸੀ, ਉਹ ਜਗ੍ਹਾ ਤੇ ਅਸੀਂ ਆ ਗਏ ਹਾਂ ਜੀ। ਇਹ ਜਗ੍ਹਾ ਆ ਜੀ ਵੱਡੀ ਸਰਕਾਰ, ਜਿਹਦਾ ਜ਼ਿਕਰ ਅਸੀਂ ਥੱਲੇ ਕੀਤਾ ਸੀਗਾ ਜੀ। ਤਕਰੀਬਨ ਥੱਲਿਓਂ ਪਿੰਡ ਤੋਂ ਲੈ ਕੇ ਜਿਹੜੀ ਚੜ੍ਹਾਈ ਆ, ਘੱਟੋ ਘੱਟ 3 ਕਿਲੋਮੀਟਰ ਦੀ ਚੜ੍ਹਾਈ ਆ ਜੀ। ਪਹਾੜੀ ਦੇ ਟੌਪ ਤੇ ਜਗ੍ਹਾ ਆ ਜੀ ਇਹ।
ਇਹ ਸੀ ਜੀ ਅੱਜ ਦਾ ਵਲੌਗ ਜੋ ਤੁਸੀਂ ਦੇਖਿਆ ਆ। ਜੇ ਅਗਰ ਤੁਹਾਨੂੰ ਇਹ ਪਸੰਦ ਆਇਆ, ਪਲੀਜ਼ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਮਿਲਦੇ ਹਾਂ ਨਵੇਂ ਜੰਗਲ ਦੇ ਵਿੱਚ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।